ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਯੂਟਿਊਬ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਹੜੇ ਮੇਰੇ ਭੈਣ ਭਰਾ ਉੱਥੇ ਸੇਵਾਵਾਂ ਡਿਊਟੀ ਨਿਭਾ ਰਹੇ ਨੇ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਯੂਟਿਊਬ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰੇ ਹੀ ਭੈਣ ਭਰਾਵਾਂ ਨੂੰ ਮਿਹਰ ਭਰਿਆ ਹੱਥ ਰੱਖੇ ਜੀ। ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਮੇਰੇ ਨਗਰ ਖੇੜੇ 'ਚ ਵੀ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੇਰੇ ਨੌਜਵਾਨਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਮੇਰੇ ਮਾਤਾਵਾਂ ਨੂੰ, ਮੇਰੇ ਬੱਚਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ। ਬਹੁਤ ਬਹੁਤ ਧੰਨਵਾਦ ਆ ਸਾਰੇ ਮੇਰੇ ਭੈਣ ਭਰਾਵਾਂ ਦਾ, ਜਿਹੜੇ ਤੁਸੀਂ ਵੱਧ ਚੜ੍ਹ ਕੇ ਸਾਡੇ ਚੈਨਲ ਨੂੰ ਸਪੋਰਟ ਕਰਦੇ ਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਤੁਹਾਡੇ ਪਰਿਵਾਰਾਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਅੱਜ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ ਧੁੱਪ ਨਿਕਲੀ ਹੋਈ ਹੈ ਤੇ ਅਸੀਂ ਧੁੱਪ ਦਾ ਆਨੰਦ ਮਾਣ ਰਹੇ ਹਾਂ। ਤੇ ਤੁਸੀਂ ਦੱਸਿਓ ਕਮੈਂਟ ਕਰਕੇ, ਤੁਹਾਡੇ ਇਲਾਕੇ ਦੇ ਵਿੱਚ ਧੁੱਪ ਹੈਗੀ ਆ ਜਾਂ ਨਹੀਂ। ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਮੇਰੇ ਭੈਣ ਭਰਾਵਾਂ ਦਾ, ਜਿਹੜੇ ਆਪਣੇ ਚੈਨਲ ਨੂੰ ਨਵੇਂ ਜੁੜੇ ਭੈਣ ਭਰਾ ਸਪੋਰਟ ਕਰ ਰਹੇ ਨੇ, ਹੈ ਨਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ। ਇਸੇ ਤਰ੍ਹਾਂ ਹੀ ਭੈਣ ਭਰਾਵਾਂ ਦਾ ਸਹਿਯੋਗ ਬਣਿਆ ਰਵੇ, ਪਿਆਰ ਬਣਿਆ ਰਵੇ, ਇਕੱਤਰ ਥੋਕ ਬਣਿਆ ਰਵੇ ਜੀ। ਤੁਹਾਡੀ ਬਹੁਤ ਜ਼ਿਆਦਾ ਸਪੋਰਟ ਦੀ ਜ਼ਿਆਦਾ ਲੋੜ ਹੈ। ਵੱਧ ਤੋਂ ਵੱਧ ਮੇਰੇ ਵੀਰ ਭੈਣ ਭਰਾ ਨਵੇਂ ਜੁੜੋ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਗੱਲ ਇੱਦਾਂ ਜੀ, ਜਿਹੜੇ ਵੀ ਮੇਰੇ ਭੈਣ ਭਰਾ ਆਪਣੀ ਚੈਨਲ ਨੂੰ ਨਵੇਂ ਜਿਹੜੇ ਸਪੋਰਟ ਕਰਦੇ ਆ, ਆਪਾਂ ਨੂੰ ਬਹੁਤ ਦਿਲ ਖੁਸ਼ ਹੁੰਦਾ, ਠੀਕ ਹੈ ਜੀ। ਦੂਸਰੀ ਰਹੀ ਗੱਲ ਆ, ਜਿਹੜੇ ਵੱਡੇ ਭੈਣ ਭਰਾ ਨਾ, ਉਹ ਬਹੁਤ ਪੜ੍ਹੇ ਲਿਖੇ ਅਤੇ ਸੂਝਵਾਨ ਹੁੰਦੇ ਆ। ਉਹਨਾਂ ਨੂੰ ਹਰੇਕ ਚੀਜ਼ ਦੀ ਨੌਲੇਜ ਹੁੰਦੀ ਹੈ, ਅਗਲਾ ਸਮਾਂ ਕਿੱਦਾਂ ਦਾ ਆਉਣਾ ਆ, ਹੁਣ ਕਿੱਦਾਂ ਦਾ ਆਉਣਾ, ਹੈ ਨਾ। ਅਤੇ ਇਸ ਤਰ੍ਹਾਂ ਕਰਕੇ ਵੀ ਆਪਾਂ ਨੂੰ ਬਹੁਤ ਜ਼ਿਆਦਾ ਪਰਮਾਤਮਾ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਬਹੁਤ ਆਪਣੇ ਭੈਣ ਭਰਾ ਆਪਾਂ ਨੂੰ ਸਹਿਯੋਗ ਦਿੰਦੇ ਨੇ, ਗੱਲਬਾਤ ਵੀ ਵਧੀਆ, ਜਾਣੀ ਕਿ ਕਮੈਂਟ ਵੀ ਵਧੀਆ ਕਰਦੇ ਨੇ, ਆਪਣੇ ਵੀਡੀਓ ਨੂੰ ਵਾਚ ਵੀ ਬਹੁਤ ਕਰਦੇ ਨੇ। ਪਰ ਆਪਾਂ ਤਾਂ ਇਹ ਚੀਜ਼ ਸੋਚਦੇ ਹਾਂ ਜੀ, ਆ ਭੈਣ ਭਰਾ ਨਾ ਸਾਰਿਆਂ ਦਾ ਵੀ, ਜਿਵੇਂ ਆਪਾਂ ਲਾਈਵ ਲਾਉਂਦੇ ਹਾਂ, ਕੋਈ ਭੈਣ ਦਾ ਲਾਈਵ ਚੱਲ ਰਿਹਾ, ਕੋਈ ਵੀਰ ਲਾਈਵ ਚਲਾ ਰਿਹਾ, ਕੋਈ ਬਜ਼ੁਰਗ ਲਾਈਵ ਚਲਾ ਰਿਹਾ, ਕੋਈ ਮਾਤਾ ਲਾਈਵ ਚਲਾ ਰਿਹਾ, ਹੈ ਨਾ। ਇਸ ਤਰ੍ਹਾਂ ਕਰਕੇ ਵੀ ਆਪਾਂ ਨੂੰ 5-5, 7-7 ਮਿੰਟ ਆਪਾਂ ਨੂੰ ਹਰੇਕ ਭੈਣ ਭਰਾ ਦੇ ਜਾਣਾ ਚਾਹੀਦਾ। ਪਰ ਲੇਕਿਨ ਗੱਲ ਦੁੱਖ ਦੀ ਇਹ ਆਉਂਦੀ ਹੈ ਵੀ ਜਦੋਂ ਆਪਾਂ ਟਾਈਮ 'ਚੋਂ ਟਾਈਮ ਕੱਢ ਕੇ ਆਪਾਂ ਭੈਣ ਭਰਾਵਾਂ ਦੇ ਲਾਈਵ ਦੇ ਵਿੱਚ ਚਲੇ ਜਾਂਦੇ ਹਾਂ, ਮੁੜ ਕੇ ਜਦੋਂ ਸਾਡਾ ਟਾਈਮ ਆਉਂਦਾ ਉਦੋਂ ਸਾਰੇ ਭੁੱਲ ਜਾਂਦੇ ਆ। ਇਸ ਤਰ੍ਹਾਂ ਕਰਕੇ ਇੱਦਾਂ ਨਹੀਂ ਕਰਨਾ ਜੀ। ਜੇ ਆਪਾਂ ਸਪੋਰਟ ਨੂੰ ਖੜ੍ਹੇ ਹਾਂ ਤਾਂ ਆਪਾਂ ਡਟ ਕੇ ਖੜ੍ਹੇ ਹਾਂ। ਜੇ ਸਪੋਰਟ ਕਰਨੀ ਹੈ ਤਾਂ ਨਾਲ ਡਟ ਕੇ ਖੜ੍ਹੋ। ਜੇ ਆਪਾਂ ਸਪੋਰਟ ਨਹੀਂ ਕਰਨੀ ਤਾਂ ਉਸਨੂੰ ਲਾਰਾ ਵੀ ਨਾ ਲਾਇਆ ਜਾਵੇ, ਹੈ ਨਾ। ਕਈਆਂ ਭੈਣਾਂ ਨੂੰ ਕਿਹਾ ਜਾਂਦਾ ਵੀ ਅਸੀਂ ਤੁਹਾਡੀ ਲਾਈਵ ਦੇ ਵਿੱਚ ਜ਼ਰੂਰ ਹਾਜ਼ਰੀ ਭਰਾਂਗੇ, ਇੱਦਾਂ ਕਰਾਂਗੇ ਜੀ, ਉੱਦਾਂ ਕਰਾਂਗੇ। ਜਦੋਂ ਉਹਨਾਂ ਦਾ ਟਾਈਮ ਆਉਂਦਾ ਉਦੋਂ ਨੂੰ ਅਸੀਂ ਪਾਸੇ ਹੋ ਜਾਂਦੇ ਹਾਂ। ਇੱਦਾਂ ਨਹੀਂ ਕਰਨਾ ਚਾਹੀਦਾ। ਸਾਰੇ ਭੈਣ ਭਰਾਵਾਂ ਨੇ ਆਪਾਂ ਰਲ ਮਿਲ ਕੇ ਅੱਗੇ ਨੂੰ ਜਾਣਾ, ਠੀਕ ਹੈ ਜੀ। ਆਪਾਂ ਇੱਦਾਂ ਨਹੀਂ ਸੋਚਣਾ ਵੀ ਉਹਦੀ ਲਾਈਵ 'ਚ ਨਹੀਂ ਜਾਣਾ ਜਾਂ ਆਪਾਂ ਉਹਦੀ ਸਪੋਰਟ ਨਹੀਂ ਕਰਨੀ। ਜੇ ਆਪਾਂ ਨੂੰ ਐਂ ਵੈਰ ਵਿਰੋਧਤਾ ਆਪਣੇ 'ਚ ਚੱਲੀ ਗਈ, ਆਪਾਂ ਕਿਸੇ ਮੰਜ਼ਿਲ ਤੱਕ ਨਹੀਂ ਆਪਾਂ ਪਹੁੰਚ ਸਕਦੇ। ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੀ ਵਧੀਆ ਲਾਈਵ ਚੱਲ ਰਹੀ ਹੈ, ਵਧੀਆ ਗੱਲਾਂ ਚੱਲ ਰਹੀਆਂ, ਹੈ ਨਾ, ਹਾਸੇ ਮਜ਼ਾਕ ਵਾਲੀਆਂ ਗੱਲਾਂ ਚੱਲ ਰਹੀਆਂ, ਉਹਨਾਂ ਦੇ ਲਾਈਵ ਦੇ ਵਿੱਚ ਆਪਾਂ ਨੂੰ ਜ਼ਰੂਰ ਹਾਜ਼ਰੀ ਵੱਧ ਤੋਂ ਵੱਧ ਭਰਨੀ ਚਾਹੀਦੀ ਹੈ। ਦੂਸਰੀ ਗੱਲ ਇਹ ਹੈ ਵੀ ਜੇਕਰ ਆਪਾਂ ਟਾਈਮ ਤੋਂ ਖੁੰਝਦੇ ਆ ਨਾ, ਅੱਜ ਮੈਂ ਲਾਈਵ ਚਲਾਈ ਸੀਗੀ, ਮੈਂ ਆਪਦੇ ਪੂਰੇ ਟਾਈਮ 'ਤੇ ਲਾਈਵ ਸਟਾਰਟਿੰਗ ਕਰ ਦਿੰਦਾ ਹੁੰਦਾ ਵੀ ਯਾਨੀ ਕਿ 7 ਵਜੇ ਤੋਂ ਲੈ ਕੇ 8:30 ਵਜੇ ਤੱਕ ਆਪਣੀ ਲਾਈਵ ਹੁੰਦੀ ਹੈ। ਉਹ ਮੈਂ ਤਾਂ ਡੂਢ ਘੰਟਾ ਰੱਖਿਆ ਵੀ ਬੱਚੇ ਅਜੇ ਘਰੇ ਆ, ਬੱਚੇ ਕਈ ਵਾਰੀ ਰੌਲਾ ਬਹੁਤ ਜ਼ਿਆਦਾ ਪਾਉਂਦੇ ਆ, ਮੁੜ ਕੇ ਇੱਕ ਦੇ ਹੱਥ 'ਚ ਮੋਬਾਇਲ ਹੁੰਦਾ, ਉਹਦੀ ਆਵਾਜ਼ ਵੀ ਬਹੁਤ ਜ਼ਿਆਦਾ ਆਉਂਦੀ ਹੈ। ਸੋ ਇਸ ਤਰ੍ਹਾਂ ਕਰਕੇ ਭੈਣ ਭਰਾ ਇੱਦਾਂ ਨਾ ਕਰਿਆ, ਸੋਰੀ, ਇੱਦਾਂ ਨਹੀਂ ਅਸੀਂ ਕਰ ਸਕਦੇ ਵੀ ਅਸੀਂ ਅੱਜ ਆਪਦੇ ਪੱਕੇ ਟਾਈਮ ਤੋਂ ਅਗਾਂਹ ਟਾਈਮ ਹੋਰ ਭੈਣ ਭਰਾ ਦੇ ਟਾਈਮ ਦੇ ਵਿੱਚ ਆ ਜਾਈਏ ਨਾ। ਅੱਜ ਸਿਰਫ ਮਜਬੂਰੀ ਇਹ ਸੀਗੀ, ਪਹਿਲਾਂ ਮੈਂ ਲਾਈਵ ਸਟਾਰਟਿੰਗ ਕੀਤੀ ਸੀਗੀ, ਲਾਈਵ ਸਟਾਰਟਿੰਗ ਕਰਨ ਦੇ ਨਾਲ ਸਾਰ ਹੀ ਆਵਾਜ਼ ਨਹੀਂ ਆ ਰਹੀ ਸੀ ਅਤੇ ਮੈਨੂੰ ਦੋ ਤਿੰਨ ਕਮੈਂਟ ਵੀਰ ਜੀ ਨੇ ਕੀਤੇ। ਉਹ ਆਂਹਦੇ, "ਬਾਈ ਜੀ, ਤੁਹਾਡੀ ਆਵਾਜ਼ ਨਹੀਂ ਆ ਰਹੀ।" ਜਸਵੀਰ ਸਿੰਘ ਸੀ ਖਾਲਸਾ ਜੀ, ਉਹਨਾਂ ਨੇ ਮੈਨੂੰ ਕਿਹਾ, ਉਹ ਆਂਹਦੇ, "ਜੀ, ਤੁਹਾਡੀ ਆਵਾਜ਼ ਨਹੀਂ ਆ ਰਹੀ।" ਮੈਂ ਦੁਬਾਰਾ ਕੱਟ ਕੱਟ ਕੇ ਵੀ ਲਾਈਵ ਵੇਖੀ ਅਤੇ ਸੈਟਿੰਗਾਂ 'ਚ ਜਾ ਕੇ ਵੀ ਵੇਖਿਆ, ਵਾਕਈ ਆਵਾਜ਼ ਨਹੀਂ ਆ ਰਹੀ ਸੀ।
ਤੇ ਮੈਂ ਇਉਂ ਸੋਚਿਆ ਸੀਗਾ, ਮੈਂ ਤਾਂ ਕੱਟ ਕੱਟ ਕੇ ਲਾਉਂਦਾ, ਮੈਂ ਕਿਹਾ ਕੀ ਆ ਸ਼ਾਇਦ ਆਪਣੇ ਕੋਲ ਹੀ ਆਵਾਜ਼ ਰਹਿੰਦੀ ਹੋਵੇ, ਹੈ ਨਾ, ਬੈਕ ਸਾਈਡ ਵੱਜਦੀ ਹੋਵੇ। ਤੇ ਪਰ ਨਹੀਂ, ਇੱਦਾਂ ਦਾ ਕੁਛ ਨਹੀਂ ਸੀਗਾ ਵੀ ਲੈ ਆਵਾਜ਼ ਪਿੱਛੋਂ ਹੀ ਬੰਦ ਸੀਗੀ। ਤੇ ਮੈਂ ਉਸ ਤੋਂ ਬਾਅਦ ਦੇ ਵਿੱਚ 11 ਵੱਜ ਕੇ 8 ਮਿੰਟ 'ਤੇ ਲਾਈਵ ਸ਼ੁਰੂ ਕਰਤੀ ਸੀਗੀ। ਤੇ ਕੁਛ ਮੇਰੇ ਵੀਰ ਭੈਣ ਭਰਾ ਮੇਰੇ ਕੋਲੇ, ਹਾਂ ਸੌਰੀ ਭੈਣ ਭਰਾ, ਮੇਰੇ ਵੀਰ ਮੇਰੇ ਕੋਲੇ ਆ ਗਏ, ਉਹਨਾਂ ਨੂੰ ਕੋਈ ਜ਼ਰੂਰੀ ਗੱਲਬਾਤ ਸੀਗੀ ਤੇ ਉਹਨਾਂ ਨਾਲ ਮੈਂ ਗੱਲਬਾਤ ਕਰਨ ਲੱਗ ਗਿਆ। ਤੇ ਉਦੋਂ ਬਾਅਦ ਦੇ ਵਿੱਚ ਮੈਨੂੰ ਫੋਨ ਆ ਗਿਆ। ਮੈਂ ਫੋਨ ਸੁਣ ਕੇ ਤੇ ਮੈਂ ਕਿਹਾ ਵੀ ਚੱਲ ਆਪਾਂ ਲਾਈਵ ਨੂੰ ਪਬਲਿਕ ਕਰਦੇ ਹਾਂ। ਤੇ ਉਹ ਮੈਥੋਂ ਪਬਲਿਕ ਕਰਦੇ ਤੋਂ ਕੋਈ ਬਟਨ ਨੱਪਿਆ ਗਿਆ, ਉਹ ਲਾਈਵ ਨਹੀਂ ਸਹੀ ਚੱਲੀ, ਉਹਦੇ ਬੰਦ ਹੋ ਗਈ। ਫਿਰ ਮੈਂ ਕਿਹਾ ਵੀ ਚੱਲ ਕੋਈ ਨਹੀਂ, ਹੁਣ 10-15 ਮਿੰਟ ਆਪਾਂ ਰੁਕ ਜਾਂਦੇ ਹਾਂ, ਕਈ ਵਾਰੀ ਕੋਈ ਮਾੜਾ ਮੋਟਾ ਫਾਲਟ ਪਿੱਛੋਂ ਪੈ ਜਾਂਦਾ ਹੈ ਨਾ, ਤੇ ਵੱਸ ਦੀ ਗੱਲ ਨਹੀਂ ਕਿਸੇ ਦੀ ਵੀ। ਤੇ ਫਿਰ ਮੈਂ ਕਿਹਾ ਵੀ ਚੱਲ ਕੋਈ ਨਹੀਂ, ਆਪਾਂ 11 ਵੱਜ ਕੇ 8 ਮਿੰਟ 'ਤੇ ਲਾਵਾਂਗੇ। 11 ਵੱਜ ਕੇ 8 ਮਿੰਟ 'ਤੇ ਮੈਂ ਲਾਈਵ ਲਾਈ। ਤੁਸੀਂ ਜੀ ਮੈਨੂੰ ਬਹੁਤ ਸਹਿਯੋਗ ਦਿੱਤਾ, ਹਾਂਜੀ, ਇੰਨਾ ਮਾਣ ਬਖਸ਼ਿਆ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਾਕੀ ਜੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਆਸਰਾ ਜੀ, ਅਸੀਂ ਭੈਣ ਭਰਾਵਾਂ ਤੋਂ ਪਾਸੇ ਨਹੀਂ ਜਾਵਾਂਗੇ। ਜੋ ਸਾਨੂੰ ਉਹ ਹੁਕਮ ਕਰਨਗੇ, ਅਸੀਂ ਉਸੇ ਤਰ੍ਹਾਂ ਹੁਕਮ ਦਾ ਪਾਲਣਾ ਕਰਾਂਗੇ। ਔਰ ਮੈਂ ਮਾਹੀ ਭੈਣ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਉਹ ਵੀ ਕਿਤੇ ਕਿਤੇ ਵਿਚਾਰੇ ਆਪਣੀ ਲਾਈਫ ਦੇ ਵਿੱਚ ਹਾਜ਼ਰੀ ਭਰ ਜਾਂਦੇ ਆ। ਠੀਕ ਹੈ ਜੀ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਤੇ ਉਹ ਇਕੱਲੀ ਕਲਾਪੀ ਆ ਵਿਚਾਰੀ, ਹੈ ਨਾ, ਉਹਨਾਂ ਦੇ ਇੱਕ ਘਰ ਉਹਨਾਂ ਨੇ ਨਵਾਂ ਜੁਆਇਨ ਕਰ ਲਿਆ, ਉਹਦੇ ਵਿੱਚ ਮਿਸਤਰੀ ਲੱਗੇ ਹੋਏ ਨੇ, ਹੈ ਨਾ, ਰੋਟੀ ਪਾਣੀ ਦਾ ਫਿਰ ਸਾਰਾ ਆਹਰ ਕਰਨਾ ਪੈ ਰਿਹਾ ਹੁੰਦਾ, ਹੈ ਨਾ। ਤੇ ਇਹਦੇ ਵਿੱਚ ਕਈ ਵਾਰੀ ਲਾਈਵ ਦੇ ਵਿੱਚ ਨਹੀਂ ਵੀ ਆਇਆ ਜਾਂਦਾ, ਤੇ ਮੈਂ ਉਹ ਭੈਣ ਜੀ ਦੇ ਨਾਂ ਬੋਲ ਕੇ ਫਿਰ ਵੀ ਮੈਂ ਲਾਈਵ 'ਚ ਉਹਦੇ ਵਿੱਚ ਹਾਜ਼ਰੀ ਭਰ ਦਿੰਦਾ ਹੁੰਦਾ, ਕਿਉਂ ਮੈਨੂੰ ਮਜਬੂਰੀ ਆ, ਮਜਬੂਰੀ ਦਾ ਪਤਾ ਉਸ ਭੈਣ ਜੀ ਦਾ। ਤੇ ਬਾਕੀ ਉਹ ਬਹੁਤ ਸਿਆਣੇ ਜੇ, ਬਹੁਤ ਸੂਝਵਾਨ ਨੇ, ਪੜ੍ਹੇ ਲਿਖੇ ਨੇ, ਹੈ ਨਾ। ਤੇ ਉਹਨਾਂ ਨੇ ਮੈਨੂੰ ਬਹੁਤ ਗੱਲਾਂ ਸਮਝਾਈਆਂ, ਬਹੁਤ ਮੈਨੂੰ ਉਹਨਾਂ ਨੇ ਜਾਣੀ ਕਿ ਆਪਦੇ ਧਰਮ ਦੇ ਭਰਾ ਤੋਂ ਵੀ ਵੱਧ ਕੇ ਮੈਨੂੰ ਜਾਣੀ ਕਿ ਸਮਝਾਇਆ। ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ, ਧੰਨਵਾਦ ਆ। ਸੱਚੇ ਪਾਤਸ਼ਾਹ ਉਹਨਾਂ ਦੀ ਕਮਾਈ 'ਚ ਬਰਕਤ ਪਾਵੇ, ਪਰਿਵਾਰ ਨੂੰ ਤੰਦਰੁਸਤੀ ਦੇਵੇ, ਚੜ੍ਹਦੀਆਂ ਕਲਾਂ ਵਿੱਚ ਰੱਖੇ, ਨਾਮ ਦੀ ਦਾਤ ਬਖਸ਼ੇ, ਬੱਚਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਵਿੱਦਿਆ ਦੇ ਵੱਧ ਤੋਂ ਵੱਧ ਤਰੱਕੀਆਂ ਬਖਸ਼ੇ ਜੀ ਮਾਲਕ ਉਹਨਾਂ ਦੇ ਪਰਿਵਾਰ ਨੂੰ। ਤੇ ਵੇਖੋ ਜੀ, ਆਪਾਂ ਜੇ ਕੋਈ ਭੈਣ ਭਰਾ ਆਪਾਂ ਨੂੰ ਸਮਝਾਉਂਦਾ ਨਾ, ਉਹ ਆਪਦਾ ਜਿਹੜਾ ਉਹਦਾ ਇੱਕ ਇੱਕ ਕੀਮਤੀ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਆਪਾਂ ਨੂੰ ਜਦੋਂ ਸਮਝਾ ਰਿਹਾ ਹੁੰਦਾ, ਆਪਣਾ ਵੀ ਹੱਕ ਬਣਦਾ ਉਸ ਨੂੰ ਦਿਮਾਗ ਦੇ ਵਿੱਚ ਪਾਈਏ। ਜਦੋਂ ਆਪਾਂ ਲਾਈਵ ਸਟਾਰਟਿੰਗ ਕਰੀਏ, ਉਹਨਾਂ ਦਾ ਨਾਂ ਮੂਹਰੇ ਆ ਜਾਏ।
ਮੈਂ ਇਸੇ ਤਰ੍ਹਾਂ ਹੀ ਕੱਲ੍ਹ ਮੈਂ ਵਿਆਹ ਸੀਗਾ ਅਤੇ ਵਿਆਹ ਦੇ ਵਿੱਚ ਮੈਂ ਥੋੜ੍ਹਾ ਜਿਹਾ ਬਿਜੀ ਸੀਗਾ ਅਤੇ ਭੈਣ ਜੀ ਉਹਨਾਂ ਨੇ ਮੈਨੂੰ ਮੈਸੇਜ ਭੇਜਿਆ ਸੀਗਾ ਵੀ ਮੈਂ ਤੁਹਾਡਾ ਕੱਲ੍ਹ ਨੂੰ ਤੁਸੀਂ ਮੈਨੂੰ ਫੋਨ ਲਾਇਓ, ਤੁਹਾਨੂੰ ਲਾਈਵ ਬਾਰੇ ਮੈਂ ਕੋਈ ਸਮਝਾਉਣਾ। ਅਤੇ ਮੈਨੂੰ ਪਹਿਲਾਂ ਤਾਂ ਇੱਦਾਂ ਚਿੰਤਾ ਜਿਹੀ ਹੋ ਗਈ, ਮੈਂ ਕਿਹਾ ਵੀ ਕੋਈ ਲਾਈਵ ਦੇ ਵਿੱਚ ਗਲਤੀ ਹੋ ਗਈ ਹੋਊਗੀ ਅਤੇ ਇਸ ਕਰਕੇ ਇੱਕ ਬਈ ਡਰ ਵੀ ਜ਼ਰੂਰ ਹੁੰਦਾ ਜਦੋਂ ਵੱਡੇ ਭੈਣ ਭਰਾ ਦਾ ਹੈ ਨਾ ਕੋਈ ਗਲਤੀ ਹੋਈ ਹੋਵੇ, ਵੀ ਆਪਾਂ ਡਰ ਵੀ ਆਪਾਂ ਨੂੰ ਮੰਨਣਾ ਚਾਹੀਦਾ, ਇਹ ਨਹੀਂ ਗੱਲ। ਮੈਂ ਭੈਣ ਜੀ ਨੂੰ ਵੀ ਕਹਿ ਤਾ ਸੀ, ਮੈਂ ਕਿਹਾ ਭੈਣ ਜੀ ਇਹ ਨਾ ਸੋਚਿਓ ਬਈ ਮੈਨੂੰ ਤੁਸੀਂ ਕੁਛ ਕਹਿਣਾ ਨਹੀਂ ਜਾਂ ਤੁਸੀਂ ਮੈਨੂੰ ਡਾਂਟਣਾ ਨਹੀਂ, ਜ਼ਰੂਰ ਡਾਂਟੋ, ਠੀਕ ਹੈ ਜੀ, ਤੁਸੀਂ ਵੱਡੇ ਹੋ, ਸਤਿਕਾਰਯੋਗ ਹੋ, ਮਾਣਯੋਗ। ਪਰ ਮੈਂ ਇਹ ਗੱਲ ਕਹਿੰਦਾ ਵੀ ਜਦੋਂ ਭੈਣ ਭਰਾ ਵੱਡਾ ਆਪਾਂ ਨੂੰ ਘੂਰੇ ਨਾ, ਆਪਾਂ ਨੂੰ ਰੁਕ ਜਾਣਾ ਚਾਹੀਦਾ। ਕਿਉਂ? ਜੇ ਆਪਾਂ ਉਹਨਾਂ ਦੀ ਗੱਲ ਨਾ ਮੰਨਾਂਗੇ, ਆਪਾਂ ਆਪਦੀ ਮਰਜ਼ੀ ਕਰਾਂਗੇ, ਉਹਦੇ ਵਿੱਚ ਨੁਕਸਾਨ ਉਹਨਾਂ ਦਾ ਨਹੀਂ, ਨੁਕਸਾਨ ਆਪਣਾ। ਇਹ ਗੱਲ ਜ਼ਰੂਰ ਤੁਸੀਂ ਸਾਰੇ ਮੇਰੇ ਭੈਣ ਭਰਾ ਜਿੰਨੇ ਵੀ ਲਾਈਵ ਲਾਉਂਦੇ ਆ, ਜੇ ਕੋਈ ਵੱਡਾ ਭੈਣ ਭਰਾ ਆਪਾਂ ਨੂੰ ਡਾਂਟੇ ਜਾਂ